ਸੰਗਰੂਰ, Prtc ਕੱਚੇ ਮੁਲਾਜ਼ਮਾਂ ਦੀ ਕਵਰੇਜ ਦੌਰਾਨ ਪੱਤਰਕਾਰ ਦੇ ਨਾਲ ਹੋਈ ਧੱਕਾ ਮੁੱਕੀ, ਜਿਸ ਦੇ ਦੌਰਾਨ ਸੀਨੀਅਰ ਪੱਤਰਕਾਰ ਦਾ ਟੁੱਟਿਆ ਫੋਨ। ਦੇਖੋ ਪੂਰੀ ਵੀਡੀਓ।
ਬੋਲਦਾ ਵੀ ਦਿਖਾ ਦੂੰਗਾ ਵੀ ਕੀ ਕਹਿ ਰਿਹਾ ਵੀ ਮੈਂ ਪੱਤਰਕਾਰ ਹਾਂ।
ਜਿਵੇਂ ਤੁਸੀਂ ਕਹੋਗੇ ਆਪਾਂ ਉਸ ਤਰ੍ਹਾਂ ਕਰਾਂਗੇ, ਬੇਫਿਕਰ। ਆਪਾਂ ਬੈਠ
ਯਾਰ ਮੋਬਾਈਲ
ਆਪਾਂ ਬੈਠ ਕੇ ਗੱਲ ਕਰ ਲਓ।
ਮੇਰੀ ਗੱਲ ਸੁਣੋ, 20 ਬੰਦਿਆਂ ਨੂੰ ਤੁਸੀਂ 100 ਬੰਦੇ ਲੱਗ ਗਏ, ਹੁਣ ਤੁਹਾਡੇ ਪੁਲਿਸ ਵਾਲੇ ਜਾਅਲੀ ਐਡਮਿਟ ਹੋਣਗੇ। ਜਾਣ ਕੇ ਤੁਸੀਂ ਉਹ ਕਰੋ, ਸਰਕਾਰ ਦੀ ਤੁਸੀਂ ਐਸੀ ਤੈਸੀ ਫੇਰ ਰਹੇ ਹੋ, ਜਾਣ ਕੇ ਫੇਰ ਰਹੇ ਹੋ, ਜਾਣ ਕੇ ਫੇਰ ਰਹੇ ਹੋ। ਨਾਲ ਪੱਤਰਕਾਰ ਵੀ ਕੁੱਟਦੇ ਹੋ ਵੀ ਵਿਰੋਧੀ ਹੋ ਜਾਣ ਸਰਕਾਰ ਦੇ। ਤੁਹਾਡੀ ਸਾਰੀ ਪਲੈਨਿੰਗ ਹੈ। ਮੈਂ ਕਰੂੰ ਸੀਐਮ ਨਾਲ ਗੱਲ। ਤੁਸੀਂ ਪੱਗਾਂ ਲਾਹੀਆਂ, ਅਸੀਂ ਨਹੀਂ ਲਾਉਂਦੇ ਜੀ, ਅਸੀਂ ਨਹੀਂ ਲਾਉਂਦੇ। ਡਾਂਗ ਫੇਰੋ ਸਾਡੇ ਵੀ।
ਐ ਨਹੀਂ, ਹੁਣ ਮੁਲਾਜ਼ਮ ਇੱਥੇ ਬੁਲਾਓ।
ਸਾਡੇ ਲਾਠੀ ਚਾਰਜ ਕਰ ਦੋ। ਨਹੀਂ ਜੀ, ਨਹੀਂ, ਨਹੀਂ, ਪੰਜਾਬ ਸਰਕਾਰ ਦੀ ਬੇਇੱਜ਼ਤੀ ਕਰ ਰਹੀ ਹੈ। ਫੋਨ ਨਹੀਂ ਬੰਦ, ਫੋਨ ਨਹੀਂ ਫੜਨਾ।
ਅੱਜ Prtc ਦੇ ਮੁਲਾਜ਼ਮਾਂ ਦਾ ਧਰਨਾ ਚੱਲ ਰਿਹਾ ਸੀਗਾ ਸ਼ਾਂਤਮਈ ਤਰੀਕੇ ਨਾਲ। ਅਸੀਂ ਕਵਰੇਜ ਕਰਨ ਲਈ ਪਹੁੰਚੇ ਹੋਏ ਸੀ। ਪੁਲਿਸ ਤੰਤਰ ਨੇ ਸਾਰੇ ਲਾਠੀ ਨਾਲ ਪੂਰੇ ਲੈਸ ਸੀਗੇ। ਪੁਲਿਸ ਨੇ ਹਮਲਾ ਕੀਤਾ ਉਹਨਾਂ ਤੇ। ਉਸ ਤੋਂ ਬਾਅਦ ਪੱਤਰਕਾਰ ਵੀ ਕਵਰੇਜ ਕਰ ਰਹੇ ਸੀਗੇ। ਪੱਤਰਕਾਰ ਦੱਸਣ ਤੋਂ ਬਾਅਦ ਪੁਲਿਸ ਨੇ ਪੱਤਰਕਾਰਾਂ ਤੇ ਹਮਲਾ ਕੀਤਾ ਤੇ ਫੋਨ ਭੰਨ ਤੇ। ਇਹ ਹਮੇਸ਼ਾ ਕਰਦੇ ਨੇ, ਪੰਜਾਬ ਦੇ ਵਿੱਚ ਪੱਤਰਕਾਰਾਂ ਤੇ ਨਜਾਇਜ਼ ਪਰਚੇ ਦਰਜ ਕਰਦੇ ਨੇ। ਅੱਜ ਥੱਪੜ ਮਾਰਿਆ ਗਿਆ, ਫੋਨ ਡੇਗੇ ਨੇ ਵੀ ਇਹ ਦਬਾਉਣਾ ਚਾਹੁੰਦੇ ਨੇ, ਸਰਕਾਰਾਂ ਦੇ ਐਂਟੀ ਕਰਨਾ ਚਾਹੁੰਦੇ ਨੇ ਸਾਰਾ ਸਿਸਟਮ। ਜਿਸ ਤਰੀਕੇ ਨਾਲ ਅੱਜ ਪੁਲਿਸ ਲਾ ਕੇ ਦਿਨ ਦਿਹਾੜੇ ਅੱਜ ਜਿਸ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ, ਉਹਨਾਂ ਵੱਲ ਵੀ ਕੀਤੀ ਗਈ ਹੈ, ਸਾਡੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ। ਜੇ ਅਸੀਂ ਅੱਜ ਆਵਾਜ਼ ਨਾ ਚੁੱਕੀ ਤਾਂ ਇਸੇ ਤਰੀਕੇ ਨਾਲ ਗੁੰਡਾ ਤੰਤਰ ਇਹਨਾਂ ਦਾ ਚੱਲਦਾ ਰਹੂਗਾ। ਪੱਤਰਕਾਰ ਭਾਈਚਾਰਾ ਸਾਰਾ ਖੜ੍ਹਾ ਹੈਗਾ, ਗਵਾਹ ਨੇ, ਇਹਨਾਂ ਨੇ ਦੇਖਿਆ ਕਿ ਅਸੀਂ ਰਿਕੁਐਸਟ ਵੀ ਕੀਤੀ, ਅਸੀਂ ਪੱਤਰਕਾਰ ਹੈ, ਕਵਰੇਜ ਕਰਨੀ ਹੈ, ਤੁਸੀਂ ਆਪਣੀ ਡਿਊਟੀ ਕਰੋ। ਪਰ ਇਹ ਤਾਂ ਆਪਣੀ ਕੁੱਟਮਾਰ ਦੇ ਵਿੱਚ ਮਸਤ ਸੀਗੇ, ਲਾਠੀ ਚਾਰਜ ਕੀਤਾ, ਸਾਰਿਆਂ ਤੇ ਲਾਠੀ ਚਾਰਜ ਕੀਤਾ, ਕੁੱਟਮਾਰ ਕਰਨ ਲੱਗੇ ਹੋਏ ਸੀਗੇ। ਜ਼ਰੂਰ ਸਾਡੇ ਤੇ ਵੀ ਹਮਲਾ ਹੋਇਆ ਹੈਗਾ, ਪੱਤਰਕਾਰਾਂ ਤੇ ਵੀ ਹਮਲੇ ਕੀਤੇ ਜਾ ਰਹੇ ਨੇ, ਜਾਣਬੁੱਝ ਕੇ ਸਾਜ਼ਿਸ਼ ਤਹਿਤ ਕੀਤੇ ਜਾ ਰਹੇ ਨੇ।
ਇੱਧਰ ਲਾਲੀ ਜੀ ਖੜੇ ਨੇ। ਲਾਲੀ ਜੀ, ਕਿਸ ਤਰ੍ਹਾਂ ਦੇ